ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਭੈਣ ਰਾਣੀ ਅਚਾਨਕ ਦੌਰਾ ਪੈਣ ਦੇ ਨਾਲ ਇਹ ਗਰੀਬਣੀ ਚੁੱਲ੍ਹੇ ਦੇ ਵਿੱਚ ਡਿੱਗ ਪਈ ਸੀ ਤੇ ਪਹਿਲਾਂ ਹੀ ਵਿਚਾਰੀ ਨੂੰ ਦੌਰੇ ਪੈਂ- ਪੈਂਦੇ ਸੀ ਤੇ ਚੁੱਲ੍ਹੇ 'ਚ ਡਿੱਗਣ ਦੇ ਨਾਲ ਇਹ ਵਿਚਾਰੀ ਦਾ ਇੱਕ ਸਾਈਡ ਸਾਰਾ ਸੜ ਗਈ ਆ। ਤੇ ਮ- ਕੁਦਰਤ ਦੀ ਮਰਜ਼ੀ ਆ, ਸੜ ਵੀ ਇੰਨੀ ਗਈ ਵੀ ਗਰੀਬਣੀ ਜਿੰਨਾ ਤੱਕ ਇਹਨੂੰ ਹੋਸ਼ ਨਹੀਂ ਆਈ, ਓਨਾ ਤੱਕ ਸੜਦੀ ਰਹੀ। ਘਰ ਵੀ ਕੋਈ ਨਹੀਂ ਸੀਗਾ ਤੇ ਸਰੀਰ ਦਾ ਕਾਫੀ ਨੁਕਸਾਨ ਹੋਇਆ ਹੈ। ਇਹ ਇਹਨਾਂ ਦੇ ਪਤੀ ਨੇ ਮੰਗਤ ਜੀ। ਪਹਿਲਾਂ ਵੀ ਅਸੀਂ ਜਿੰਨੇ ਜੋਗੇ ਹੈਗੇ ਸੀਗੇ, ਪਿੰਡ ਵਿੱਚੋਂ ਪੈਸੇ ਇਕੱਠੇ ਕਰਕੇ ਇਹਨਾਂ ਦੇ ਇਲਾਜ ਤੇ ਲਾਏ ਨੇ, ਪਰ ਪੈਸੇ ਦੀ ਕਾਫੀ ਲੋੜ ਆ। ਇਹ ਮੰਗਤ ਜੀ ਕੱਲ੍ਹ ਮੇਰੇ ਕੋਲੇ ਆਏ, ਕਹਿੰਦੇ ਵੀਰ ਜੀ ਘਰ ਵਾਲੀ ਥਾਂ ਵੇਚ ਦਈਏ, ਤੇ ਮਨ ਨੂੰ ਬੜਾ ਦੁੱਖ ਲੱਗਿਆ ਵੀ ਇੱਕ ਇਲਾਜ ਪਿੱਛੇ ਹੁਣ ਘਰ ਵਾਲੀ ਥਾਂ ਵੇਚ ਕੇ ਵਿਚਾਰੇ ਜਾਣਗੇ ਕਿੱਥੇ? ਸੋ ਭੈਣ ਦੀ ਮਦਦ ਲਈ ਅੱਗੇ ਆਈਏ। ਬਹੁਤ ਗਰੀਬ ਪਰਿਵਾਰ ਹੈ, ਬਹੁਤ ਲੋੜਵੰਦ ਹੈ। ਆ ਇੱਕ ਹੀ ਮਕਾਨ ਇਹਨਾਂ ਕੋਲੇ, ਉਹ ਵੀ ਛੱਤ ਡਿੱਗਣ ਵਾਲੀ ਆ ਤੇ ਨਾਲ ਹੀ ਆ ਬਰਾਂਡੇ ਵਿੱਚ ਵਿਚਾਰੇ ਗੁਜ਼ਾਰਾ ਕਰਦੇ ਨੇ। ਰਲ ਮਿਲ ਕੇ ਸਾਰੇ ਪੰਜਾਬੀਆਂ ਨੂੰ, ਦੇਸ਼ ਵਿੱਚ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਭੈਣ ਦੀ ਮਦਦ ਕਰੀਏ, ਕੋਈ ਇਲਾਜ ਹੋਟੇ ਨਾ ਮਰੇ, ਆਪਣਾ ਜਿਹੜਾ ਵਸ ਚਾਰਾ ਆਪਾਂ ਪੂਰਾ ਲਾਈਏ। ਭੈਣ ਜੀ ਦਾ ਅਸੀਂ ਅਕਾਊਂਟ ਨੰਬਰ ਸਕਰੀਨ ਤੇ ਪਾ ਦਿਆਂਗੇ। ਜਿੰਨਾ ਵੀ ਹੋ ਸਕਦਾ ਹੈ ਵੱਧ ਤੋਂ ਵੱਧ, ਥੋੜ੍ਹੇ ਤੋਂ ਥੋੜ੍ਹਾ ਮਦਦ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।